ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ।
ਸ੍ਰੀ ਰਾਗ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
RAM ਨਾਮ ਮਨ ਬੇਧਿਆ।
RAM ਨਾਮ ਮਨ ਬੇਧਿਆ।
ਅਵਰ ਕੇ ਕਰੀ ਵਿਚਾਰ।
ਅਵਰ ਕੇ ਕਰੀ ਵਿਚਾਰ।
ਸ਼ਬਦ ਸੁਰਤ ਸੁਖ ਊਪਜੈ।
ਸ਼ਬਦ ਸੁਰਤ ਸੁਖ ਊਪਜੈ।
ਪ੍ਰਭ ਰਾਤੋ ਸੁਖ ਸਾਰ।
ਪ੍ਰਭ ਰਾਤੋ ਸੁਖ ਸਾਰ।
ਜਿਉ ਭਾਵੈ ਤਿਉ ਰਾਖ ਤੂੰ।
ਜਿਉ ਭਾਵੈ ਤਿਉ ਰਾਖ ਤੂੰ।
ਮੈਂ ਹਰ ਨਾਮ ਆਧਾਰ।
ਮੈਂ ਹਰ ਨਾਮ ਆਧਾਰ।
ਮਨ ਰੇ।
ਮਨ ਰੇ।
ਸਾਚੀ ਖਸਮ ਰਜ਼ਾਏ।
ਸਾਚੀ ਖਸਮ ਰਜ਼ਾਏ।
ਜਿਨ ਤਨ ਮਨ ਸਾਜ ਸਿੰਗਾਰਿਆ।
ਜਿਨ ਤਨ ਮਨ ਸਾਜ ਸਿੰਗਾਰਿਆ।
ਤਿਸ ਸੇਤੀ ਲਿਵ ਲਾਏ।
ਤਿਸ ਸੇਤੀ ਲਿਵ ਲਾਏ।
ਰਹਾਉ।
ਰਹਾਉ।
ਤਨ ਬੈਸੰਤਰ ਹੋਮੀਐ।
ਤਨ ਬੈਸੰਤਰ ਹੋਮੀਐ।
ਇਕ ਰਤੀ ਤੋਲ ਘਟਾਏ।
ਇਕ ਰਤੀ ਤੋਲ ਘਟਾਏ।
ਤਨ ਮਨ ਸਮਦਾ ਜੇ ਕਰੀ।
ਤਨ ਮਨ ਸਮਦਾ ਜੇ ਕਰੀ।
ਅਨ ਦਿਨ ਅਗਨ ਜਲਾਏ।
ਅਨ ਦਿਨ ਅਗਨ ਜਲਾਏ।
ਹਰ ਨਾਮੈ ਤੁਲ ਨ ਪੁਜਈ।
ਹਰ ਨਾਮੈ ਤੁਲ ਨ ਪੁਜਈ।
ਜੇ ਲੱਖ ਕੋਟੀ ਕਰਮ ਕਮਾਏ।
ਜੇ ਲੱਖ ਕੋਟੀ ਕਰਮ ਕਮਾਏ।
ਅਰਧ ਸਰੀਰ ਕਟਾਈਐ।
ਅਰਧ ਸਰੀਰ ਕਟਾਈਐ।
ਸਿਰ ਕਰ ਵਤ ਧਰਾਏ।
ਸਿਰ ਕਰ ਵਤ ਧਰਾਏ।
ਤਨ ਹੈ ਮੰਚਲ ਗਾਲੀਐ।
ਤਨ ਹੈ ਮੰਚਲ ਗਾਲੀਐ।
ਭੀ ਮਨ ਤੇ ਰੋਗ ਨ ਜਾਏ।
ਭੀ ਮਨ ਤੇ ਰੋਗ ਨ ਜਾਏ।
ਹਰ ਨਾਮੈ ਤੁਲ ਨ ਪੁਜਈ।
ਹਰ ਨਾਮੈ ਤੁਲ ਨ ਪੁਜਈ।
ਸਭ ਡਿਠੀ ਠੋਕ ਵਜਾਏ।
ਸਭ ਡਿਠੀ ਠੋਕ ਵਜਾਏ।
ਕੰਚਨ ਕੇ ਕੋਟ ਦਤ ਕਰੀ।
ਕੰਚਨ ਕੇ ਕੋਟ ਦਤ ਕਰੀ।
ਬਹੁ ਹੈਵਰ ਗੈਵਰ ਦਾਨ।
ਬਹੁ ਹੈਵਰ ਗੈਵਰ ਦਾਨ।
ਭੂਮ ਦਾਨ ਗਊਆਂ ਘਣੀ।
ਭੂਮ ਦਾਨ ਗਊਆਂ ਘਣੀ।
ਭੀ ਅੰਤਰ ਗਰਭ ਗੁਮਾਨ।
ਭੀ ਅੰਤਰ ਗਰਭ ਗੁਮਾਨ।
RAM ਨਾਮ ਮਨ ਬੇਧਿਆ।
RAM ਨਾਮ ਮਨ ਬੇਧਿਆ।
ਗੁਰ ਦੀਆ ਸਚ ਦਾਨ।
ਗੁਰ ਦੀਆ ਸਚ ਦਾਨ।
ਮਨ ਹਠ ਬੁੱਧੀ ਕੇਤੀਆ।
ਮਨ ਹਠ ਬੁੱਧੀ ਕੇਤੀਆ।
ਕੇਤੇ ਵੇਦ ਵਿਚਾਰ।
ਕੇਤੇ ਵੇਦ ਵਿਚਾਰ।
ਕੇਤੇ ਬੰਧਨ ਜੀ ਕੇ।
ਕੇਤੇ ਬੰਧਨ ਜੀ ਕੇ।
ਗੁਰਮੁਖ ਮੋਖ ਦੁਆਰ।
ਗੁਰਮੁਖ ਮੋਖ ਦੁਆਰ।
ਸਚਹੁ ਓਰੈ ਸਭ ਕੋ।
ਸਚਹੁ ਓਰੈ ਸਭ ਕੋ।
ਊਪਰ ਸੱਚ ਆਚਾਰ।
ਊਪਰ ਸਚ ਆਚਾਰ।
ਸਭ ਕੋ ਊਚਾ ਆਖੀਐ।
ਸਭ ਕੋ ਊਚਾ ਆਖੀਐ।
ਨੀਚ ਨ ਦੀਸੈ ਕੋਇ।
ਨੀਚ ਨਾ ਦੀਸੈ ਕੋਏ।
ਇਕਨੈ ਭਾਂਡੇ ਸਾਜਿਐ।
ਇਕਨੈ ਭਾਂਡੇ ਸਾਜਿਐ।
ਇਕ ਚਾਨਣ ਤਿਹ ਲੋਏ।
ਇਕ ਚਾਨਣ ਤਿਹ ਲੋਏ।
ਕਰਮ ਮਿਲੈ ਸੱਚ ਪਾਈਐ।
ਕਰਮ ਮਿਲੈ ਸਚ ਪਾਈਐ।
ਧੁਰ ਬਖਸ਼ ਨ ਮੇਟੈ ਕੋਇ।
ਧੁਰ ਬਖਸ਼ ਨ ਮੇਟੈ ਕੋਏ।
ਸਾਧ ਮਿਲੈ ਸਾਧੂ ਜਨੈ।
ਸਾਧ ਮਿਲੈ ਸਾਧੂ ਜਣੈ।
ਸੰਤੋਖ ਵਸੈ ਗੁਰ ਭਾਏ।
ਸੰਤੋਖ ਵਸੈ ਗੁਰ ਭਾਏ।
ਅਕਥ ਕਥਾ ਵਿਚਾਰੀਐ।
ਅਕਥ ਕਥਾ ਵਿਚਾਰੀਐ।
ਜੇ ਸਤਿਗੁਰ ਮਾਹਿ ਸਮਾਏ।
ਜੇ ਸਤਿਗੁਰ ਮਾਹਿ ਸਮਾਏ।
ਪੀ ਅੰਮ੍ਰਿਤ ਸੰਤੋਖਿਆ।
ਪੀ ਅੰਮ੍ਰਿਤ ਸੰਤੋਖਿਆ।
ਦਰਗਹਿ ਪੈਧਾ ਜਾਏ।
ਦਰਗਹਿ ਪੈਧਾ ਜਾਏ।
ਘਟ ਘਟ ਵਾਜੈ ਕਿੰਗੁਰੀ।
ਘਟ ਘਟ ਵਾਜੈ ਕਿੰਗੁਰੀ।
ਆਨ ਦਿਨ ਸ਼ਬਦ ਸੁਭਾਏ।
ਅਨਦਿਨ ਸ਼ਬਦ ਸੁਭਾਏ।
ਬਿਰਲੇ ਕਉ ਸੋਝੀ ਪਈ।
ਵਿਰਲੇ ਕਉ ਸੋਝੀ ਪਈ।
ਗੁਰਮੁਖ ਮਨ ਸਮਝਾਏ।
ਗੁਰਮੁਖ ਮਨ ਸਮਝਾਏ।
ਨਾਨਕ
ਨਾਨਕ
ਨਾਮ ਨ ਵਿਸਰੈ।
ਨਾਮ ਨਾ ਵਿਸਰੈ।
ਛੂਟੈ
ਛੂਟੈ
ਸੱਚ ਕਮਾਏ।
ਸਚ ਕਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।